ਵਾਹਿਗੁਰੂ ਸਾਹਿਬ ਜੀਓ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਘਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਘਰ ਹੱਥ। ਸੋਰਠਿ ਮਹਲਾ 5ਵਾਂ। ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰੁ ਦਈ ਵਸਾਇਆ। ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰੁ ਦਈ ਵਸਾਇਆ। ਸੁਖ ਸਾਗਰ ਗੁਰ ਪਾਇਆ, ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ, ਤਾ ਸਹਸਾ ਸਗਲ ਮਿਟਾਇਆ। ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰੁ ਦਈ ਵਸਾਇਆ। ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰੁ ਦਈ ਵਸਾਇਆ। ਇਹ ਪਾਵਨ ਸ਼ਬਦ ਵਿੱਚ Dhan Guru Arjan Dev Sahib Ji ਮਹਾਰਾਜ ਸੋਰਠ ਰਾਗ ਵਿੱਚ ਬਚਨ ਕਰ ਰਹੇ ਹਨ, ਜਿਤ ਪਾਰਬ੍ਰਹਮ ਚਿਤ ਆਇਆ। ਹੇ ਭਾਈ, ਜਿਸ ਦੇ ਹਿਰਦੇ ਵਿੱਚ ਪਰਮਾਤਮਾ ਆ ਵਸਿਆ ਹੈ, ਜਿਸ ਦੇ ਹਿਰਦੇ ਵਿੱਚ, ਜਿਸ ਦੇ ਵਿਚਾਰ ਵਿੱਚ ਪਰਮਾਤਮਾ ਆ ਵਸਿਆ ਹੈ, ਸੋ ਘਰ ਦੇਈ ਵਸਾਇਆ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਉਸ ਹਿਰਦੇ ਘਰ ਵਿੱਚ ਆਤਮਿਕ ਗੁਣਾਂ ਨਾਲ ਭਰਪੂਰ ਸੁੱਖਾਂ ਦੀ ਦਾਤ ਬਖਸ਼ ਦਿੱਤੀ ਹੈ। ਆਤਮਿਕ ਗੁਣਾਂ ਨਾਲ ਉਸ ਹਿਰਦੇ ਨੂੰ ਮਹਾਰਾਜ ਨੇ ਪ੍ਰਫੁੱਲਿਤ ਕਰ ਦਿੱਤਾ ਹੈ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ।
ਸੁੱਖਾਂ ਦਾ ਸਾਗਰ ਗੁਰੂ ਜਿਸ ਨੂੰ ਮਿਲ ਪਿਆ ਹੈ, ਜਿਸ ਨੂੰ ਗੁਰੂ ਦੀ ਪ੍ਰਾਪਤੀ ਹੋ ਗਈ ਹੈ, ਉਸ ਗੁਰੂ ਦੀ ਜਿਹੜਾ ਸੁੱਖਾਂ ਦਾ ਸਾਗਰ ਹੈ, ਉਸ ਗੁਰੂ ਦੀ ਜਿਹਨੇ ਸਾਰੇ ਸਹਸੇ, ਸਾਰੇ ਭਰਮ ਮਿਟਾ ਦਿੱਤੇ ਹਨ। ਐਸੇ ਗੁਰੂ ਦੀ ਪ੍ਰਾਪਤੀ ਜਿਸ ਨੂੰ ਹੋ ਗਈ ਹੈ, ਉਹਨੂੰ ਸੁੱਖਾਂ ਦਾ ਸਾਗਰ ਹੀ ਮਿਲ ਗਿਆ ਹੈ। ਉਹਦੇ ਸਾਰੇ ਹੀ ਭਰਮ ਮਿਟ ਗਏ ਹਨ। ਜਿਤ ਪਾਰਬ੍ਰਹਮ ਚਿਤ ਆਇਆ, ਸੋ ਘਰ ਦਈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਹਰਿ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਗੁਰ ਪੂਰੇ ਤੇ ਪਾਈ, ਗੁਰ ਪੂਰੇ ਤੇ ਪਾਈ। ਰਹਾਉ। ਇਹ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਬਚਨ ਕਰ ਰਹੇ ਹਨ, ਹਰਿ ਕੇ ਨਾਮ ਕੀ ਵਡਿਆਈ। ਜਿਹੜਾ ਹਰੀ ਦਾ ਨਾਮ ਹੈ, ਉਹਦੀ ਸਿਫਤ ਸਲਾਹ ਕਰਨਾ ਹੈ। ਆਠੋਂ ਪਹਿਰ ਉਹਦੇ ਗੁਣ ਗਾਣੇ ਨੇ। ਉਹਦੇ ਗੁਣ, ਉਹਦੀ ਸਿਫਤ ਸਲਾਹ ਜੋ ਅਸੀਂ ਗਾਇਨ ਕਰਨੀ ਹੈ, ਇਹ ਅਸੀਂ ਪੂਰੇ ਗੁਰ ਦੀ ਕਿਰਪਾ ਨਾਲ ਹੀ ਪ੍ਰਾਪਤ ਕਰ ਸਕਦੇ ਹਾਂ। ਗੁਰ ਪੂਰੇ ਤੇ ਪਾਈ। ਪੂਰੇ ਗੁਰੂ ਨੇ ਜਦੋਂ ਕਿਰਪਾ ਕੀਤੀ ਤਾਂ ਸਾਨੂੰ ਹਰੀ ਦੇ ਨਾਮ ਦੀ ਸਿਫਤ ਸਲਾਹ ਕਰਨ ਦੀ ਵਡਿਆਈ ਮਿਲੀ। ਅਸੀਂ ਆਠ ਪਹਿਰ ਉਹਦੇ ਗੁਣ ਗਾਏ। ਜਦੋਂ ਅਸੀਂ ਆਠ ਪਹਿਰ ਉਹਦੇ ਗੁਣ ਗਾਉਂਦੇ ਹਨ, ਤਦੋਂ ਹੀ ਪਤਾ ਲੱਗਦਾ ਹੈ ਕਿ ਹਿਰਦੇ ਵਿੱਚ ਪਾਰਬ੍ਰਹਮ ਵਸਿਆ ਹੈ। ਜਿਤ ਪਾਰਬ੍ਰਹਮ ਚਿਤ ਆਇਆ, ਸੋ ਘਰ ਦਈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਹਰਿ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਗੁਰ ਪੂਰੇ ਤੇ ਪਾਈ, ਗੁਰ ਪੂਰੇ ਤੇ ਪਾਈ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਿਹੜਾ ਪਰਮਾਤਮਾ ਪ੍ਰਭੂ ਹੈ, ਉਹਦੀ ਵਡਿਆਈਆਂ, ਉਹਦੇ ਗੁਣ ਅਕਥ ਹਨ। ਅਸੀਂ ਬੋਲ ਹੀ ਨਹੀਂ ਸਕਦੇ, ਇੰਨੇ ਸਾਰੇ ਬੇਅੰਤ ਗੁਣ ਹਨ ਉਸ ਪਰਮਾਤਮਾ ਦੇ। ਇਸ ਲਈ ਮਹਾਰਾਜ ਕਹਿੰਦੇ ਨੇ ਪ੍ਰਭ ਕੀ ਅਕਥ ਕਹਾਣੀ, ਮਤਲਬ ਕਥਿਆ ਨਹੀਂ ਜਾ ਸਕਦਾ, ਦੱਸਿਆ ਹੀ ਨਹੀਂ ਜਾ ਸਕਦਾ ਪਰਮਾਤਮਾ ਕਿੰਨਾ ਬੇਅੰਤ, ਕਿੰਨਾ ਪਿਆਰਾ, ਕਿੰਨਾ ਦਿਆਲੂ ਹੈ। ਜਨ ਬੋਲਹਿ ਅੰਮ੍ਰਿਤ ਬਾਣੀ। ਜਿਹੜੇ ਪ੍ਰਭੂ ਦੇ ਸੇਵਕ ਹਨ, ਉਹ ਆਠੋਂ ਪਹਿਰ ਉਹਦੀ ਬਾਣੀ ਨੂੰ ਬੋਲਦੇ ਹਨ, ਨਾਮ ਨੂੰ ਬੋਲਦੇ ਹਨ, ਉਹਦੀ ਵਡਿਆਈ ਕਰਦੇ ਹਨ। ਅੱਠੋਂ ਪਹਿਰ, ਅੱਠੋਂ ਪਹਿਰ ਹੀ ਲੱਗੇ ਰਹਿੰਦੇ ਹਨ ਨਾਮ ਸਿਮਰਨ ਵਿੱਚ, ਸਵਾਸ ਸਵਾਸ ਨਾਮ ਸਿਮਰਨ ਵਿੱਚ। ਤਾਂ ਵੀ ਪਰਮਾਤਮਾ ਦੀ ਜਿਹੜੀ ਵਡਿਆਈ ਹੈ, ਜਿਹੜੇ ਗੁਣ ਹੈ, ਉਹ ਪੂਰਨ ਤੌਰ ਤੇ ਬੋਲੇ ਨਹੀਂ ਜਾ ਸਕਦੇ, ਤਾਂ ਵੀ ਬੋਲੇ ਨਹੀਂ ਜਾ ਸਕਦੇ। ਇੰਨੇ ਬੇਅੰਤ ਹਨ ਪਰਮਾਤਮਾ ਦੇ ਗੁਣ, ਪਰਮਾਤਮਾ ਦੀਆਂ ਕਿਰਪਾ। ਨਾਨਕ ਦਾਸ ਵਖਾਣੀ, ਤੇ ਜਿਹੜੇ ਪਰਮਾਤਮਾ ਦੇ ਸੇਵਕ ਹਨ, ਉਹ ਇਹ ਉਚਾਰਦੇ ਹਨ, ਗੁਰ ਪੂਰੇ ਤੇ ਜਾਣੀ, ਉਹੀ ਉਚਾਰਦੇ ਹਨ ਜਿਨ੍ਹਾਂ ਨੂੰ ਪੂਰਾ ਗੁਰੂ ਇਹ ਸੋਝੀ ਬਖਸ਼ਦਾ ਹੈ, ਇਹ ਸਮਰੱਥਾ ਬਖਸ਼ਦਾ ਹੈ ਕਿ ਪਰਮਾਤਮਾ ਦੇ ਗੁਣ ਗਾਣ ਨਾਲ ਸਾਡੇ ਸਾਰੇ ਭਰਮ ਮਿਟ ਜਾਂਦੇ ਹਨ, ਸਾਨੂੰ ਸੁੱਖਾਂ ਦੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਅਸਲੀ ਪ੍ਰਾਪਤੀ ਜਿਹੜੀ ਹੈ, ਜਿਹੜੀ ਸੁੱਖਾਂ ਦੀ ਪ੍ਰਾਪਤੀ ਹੈ, ਉਹ ਪਰਮਾਤਮਾ ਦੀ ਪ੍ਰਾਪਤੀ ਹੈ। ਜਿਹਦੇ ਹਿਰਦੇ ਵਿੱਚ ਪਰਮਾਤਮਾ ਆ ਵਸਿਆ, ਉਹਨੂੰ ਹੀ ਅਸਲੀ ਸੁੱਖ ਮਿਲਿਆ ਹੈ। ਦੁਨਿਆਵੀ ਸਾਰੇ ਸੁੱਖ ਝੂਠੇ ਹਨ। ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰੁ ਦਯਿ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। Dhan Guru Arjan Dev Sahib Ji, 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 Dhan Guru Arjan Dev Sahib Ji. ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰੁ ਦਯਿ ਵਸਾਇਆ। ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰੁ ਦਯਿ ਵਸਾਇਆ, ਸੋ ਘਰੁ ਦਯਿ ਵਸਾਇਆ।
ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰਿ ਕਿਰਪਾ ਕਰਕੇ ਬਖਸ਼ ਲੇਹੁ, ਹਉ ਪਾਪੀ ਵੱਡ ਗੁਨਹਗਾਰ। ਹਉ ਪਾਪੀ ਵੱਡ ਗੁਨਹਗਾਰ। ਹਰਿ ਕਿਰਪਾ ਕਰਕੇ ਬਖਸ਼ ਲੇਹੁ, ਹਉ ਪਾਪੀ ਵੱਡ ਗੁਨਹਗਾਰ। ਮੇਲ ਲਿਓ ਦਿਆਲ ਢਹਿ ਪਏ ਦੁਆਰਿਆ। ਰਖ ਲੇਹੁ ਦੀਨ ਦਿਆਲ ਪ੍ਰਮਤ ਬਹੁ ਹਾਰਿਆ। ਰਖ ਲੇਹੁ ਦੀਨ ਦਿਆਲ ਪ੍ਰਮਤ ਬਹੁ ਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।